ਕਰਕੇ।
ਭਵਜਲ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ। ਓ ਭਵਜਲ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ। ਭਵਜਲ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ। ਭਵਜਲ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ।
ਹਾਂ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ,
ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ,
ਹਾਂ, ਸੰਤਾਂ ਦੀ ਸੰਗਤ, ਸੰਤਾਂ ਦੀ ਸੰਗਤ ਕਰਕੇ,
ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ,
ਹਾਂ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ,
ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ।
ਭਵਜਲ ਤਰ ਜਾਈਦੈ ਸੰਤਾਂ ਦੀ ਸੰਗਤ ਕਰਕੇ, ਭਵਜਲ ਤਰ ਜਾਈਦੈ ਸੰਤਾਂ ਦੀ ਸੰਗਤ ਕਰਕੇ।
ਭਵਜਲ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ। ਭਵਜਲ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ। ਭਵਜਲ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ। ਉਹ ਭਵਜਲ ਤਰ ਜਾਈਦਾ ਸੰਤਾਂ ਦੀ ਸੰਗਤ ਕਰਕੇ।
ਇਹ ਘੜੀ ਆਦਿ ਘੜੀ ਆਦਿ ਹੁੰਦੇ ਆਦ ਭਗਤਨ ਸੇਤੀ ਗੋਸ਼ਟੇ। ਹਾਂਜੀ, ਭਗਤਨ ਸੇਤੀ ਗੋਸ਼ਟੇ ਜੇ ਕੀਨੇ ਕਬੀਰ ਸੰਗਤ ਕਰੀਐ ਸਾਧ ਕੀ।
ਸੋ ਲਾਭ।
ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੇ
ਨਿਰਭਾਉ।
ਕੋ ਸਾਖਤ ਸੰਗ ਨ
ਕੀਜੀਐ।
ਸਖਤ ਸੰਗ ਨ ਕੀਜੀਐ ਉਹ ਜਾਤੇ ਹੋਏ ਬਨਾਹੋ।
ਗੁਰੂ ਰੂਪ ਗੁਰਸਵਾਰੀ ਸਾਧ ਸੰਗਤ ਜੀ ਆਓ, ਬੜੇ ਲੰਬੇ ਅਰਸੇ ਤੋਂ ਮਹਾਂਪੁਰਖਾਂ ਦੀ ਪਾਵਨ ਪਵਿੱਤਰ ਯਾਦ ਅੰਦਰ ਜੁੜ ਬੈਠੇ ਹੋ। ਮਹਾਨ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ, ਮਾਂ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਖੂਨ ਨਾਲ ਲਥਪਥ ਹੋਈ ਇਹ ਪਾਵਨ ਪਵਿੱਤਰ ਧਰਤੀ, ਜਿਨੇ ਦੁਨੀਆ ਨੂੰ ਇਹ ਦੱਸਿਆ ਕਿ ਛੋਟੀ ਉਮਰ ਦੇ ਵਿੱਚ ਜਾ ਕੇ ਧਰਮ ਦੀ ਰਾਖੀ ਲਈ ਦੁਨੀਆ ਦੇ ਵਿੱਚ ਦੋ ਬੰਦਿਆਂ ਦਾ ਨਾਂ ਰਹਿੰਦਾ ਹੈ। ਇੱਕ ਜਿਨ੍ਹਾਂ ਨੇ ਨਾਮ ਜਪਿਆ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਾਂ ਤਾਂ ਜਿਨ੍ਹਾਂ ਨੇ ਨਾਮ ਜਪਿਆ ਤੇ ਜਾਂ ਜਿਨ੍ਹਾਂ ਨੇ ਧਰਮ ਵਾਸਤੇ ਬੜਾ ਵੱਡੀ ਕੁਰਬਾਨੀ ਕੀਤੀ, ਉਹਨਾਂ ਦਾ ਨਾਂ ਦੁਨੀਆ ਤੇ ਰਹਿੰਦਾ ਹੈ। ਸੰਤ ਬਾਬਾ ਸੰਤੋਖ ਸਿੰਘ ਜੀ, ਮਹਾਰਾਜ ਬਾਬਾ ਕਿਸ਼ਨ ਸਿੰਘ ਜੀ, ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ ਦੀ ਚਲਾਈ ਹੋਈ ਮਰਿਆਦਾ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਨਾਮ ਜਪਣਾ, ਵੰਡ ਛਕਣਾ ਤੇ ਹੱਥੀਂ ਕਿਰਤ ਕਰਨੀ। ਜਿਨ੍ਹਾਂ ਨੇ ਕੀਰਤਨ ਨਹੀਂ ਕੀਤਾ, ਮਹਾਪੁਰਖਾਂ ਨੇ ਕੀਰਤਨ ਨਹੀਂ ਕੀਤਾ, ਉਹ ਨਾਮ ਜਪਾ ਕੇ ਸਤਨਾਮ ਦਾ ਵਾਜਾ ਦੇ ਕੇ ਤੇ ਲੰਗਰ ਚਲਾ ਕੇ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸੱਚਾ ਸੌਦਾ ਕੀਤਾ, ਜਦੋਂ ਨਨਕਾਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸੱਚਾ ਸੌਦਾ ਕੀਤਾ, ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ, ਲੰਗਰ ਛਕਾ ਕੇ ਉਹਨਾਂ ਨੂੰ ਹੱਥੀਂ ਕਿਰਤ ਕਰਨ ਦੀ ਮਰਿਆਦਾ ਦੱਸੀ। ਸੰਤ ਬਾਬਾ ਸੰਤੋਖ ਸਿੰਘ ਜੀ ਜਿਨ੍ਹਾਂ ਨੇ ਲੰਗਰ ਚਕਾ ਛਕਾ ਕੇ ਆਉਂਦੇ ਜਾਂਦੇ ਰਾਹੀਆਂ ਨੂੰ, ਇੱਕ ਹੁੰਦਾ ਰੂਹਾਨੀ, ਇੱਕ ਹੁੰਦਾ ਜਸਮਾਨੀ, ਉਹਨਾਂ ਨੇ ਰੂਹਾਨੀ ਲੰਗਰ ਵੀ ਛਕਾਇਆ ਤੇ ਜਸਮਾਨੀ ਲੰਗਰ ਵੀ ਛਕਾਇਆ। ਤਾਂ ਆਓ ਮੈਨੂੰ ਸਿਰੋਪਾ ਪਾਉਣ ਤੋਂ ਪਤਾ ਲੱਗਿਆ ਵੀ ਜਿਹੜਾ ਮੈਨੂੰ ਸਮਾਂ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ। ਮੈਂ ਤਾਂ ਮਹਾਂਪੁਰਖਾਂ ਨੂੰ, ਸੰਤ ਬਾਬਾ ਬਲਜਿੰਦਰ ਸਿੰਘ ਉਹਨਾਂ ਦੇ ਸੈਕਟਰੀ ਸਾਹਿਬ ਨੂੰ ਵੀ ਕਿਹਾ ਸੀ, ਮੈਂ ਕਿਹਾ ਜੇ ਨਹੀਂ ਟਾਈਮ ਹੈਗਾ ਤੇ ਮੈਂ ਇਦਾਂ ਹੀ ਦਰਸ਼ਨ ਕਰ ਲੂੰਗਾ। ਤਾਂ ਆਓ ਥੋੜਾ ਜਿਹਾ ਸਮਾਂ, ਸਿਰਫ ਪੰਜ ਚਾਰ ਮਿੰਟ ਮੈਂ ਹੋਰ ਲਾਣੇ ਨੇ, ਜ਼ਿਆਦਾ ਸਮਾਂ ਨਹੀਂ ਲਾਉਂਦਾ। ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਿਨ੍ਹਾਂ ਨੇ ਨਾਮ ਜਪਣਾ, ਵੰਡ ਛਕਣਾ ਤੇ ਹੱਥੀਂ ਕਿਰਤ ਕਰਨ ਦੀ ਮਰਿਆਦਾ ਚਲਾਈ, ਸੰਤ ਬਾਬਾ ਸੰਤੋਖ ਸਿੰਘ ਜੀ ਜਿਹੜੇ ਮਹਾਂਪੁਰਖਾਂ ਨੂੰ ਭੇਵੇ ਮਿਲਣ ਵਾਸਤੇ ਗਏ। ਸੰਤ ਬਾਬਾ ਸੰਤੋਖ ਸਿੰਘ ਜੀ ਨੂੰ ਕਿਹਾ ਮਹਾਂਪੁਰਖਾਂ ਨੇ, ਤੇਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲੋੜ ਹੈ, ਜਾ ਕੇ ਉੱਥੇ ਲੰਗਰ ਵਰਤਾ ਤੇ ਨਾਲੇ ਮਾਂ ਗੁਜਰੀ ਦੀ, ਬਾਬਾ ਜੋਰਾਵਰ ਸਿੰਘ ਦੀ, ਫਤਿਹ ਸਿੰਘ ਦੀ ਸੇਵਾ ਕਰ, ਤੈਨੂੰ ਉਹ ਯਾਦ ਕਰਦੇ ਨੇ। ਉਸ ਧਰਤੀ ਤੇ ਫੇਰ ਆ ਕੇ, ਉਹ ਧਰਤੀ ਕਰਮਾਂ ਵਾਲੀ ਐ, ਉਹ ਧਰਤ ਨਸੀਬਾਂ ਵਾਲੀ ਐ।
ਉਹ ਧਰਤ ਨਸੀਬਾਂ ਵਾਲੀ ਐ,
ਨਸੀਬਾਂ ਵਾਲੀ ਐ, ਉਹ ਧਰਤ ਨਸੀਬਾਂ ਵਾਲੀ
ਨਸੀਬਾਂ ਵਾਲੀ ਐ।
ਉਹ ਧਰਤੀ ਭਾਗਾਂ ਵਾਲੀ ਐ, ਧਰਤੀ ਕਰਮਾਂ ਵਾਲੀ ਐ।
ਉਹ ਧਰਤੀ ਕਰਮਾਂ ਵਾਲੀ ਐ, ਉਹ ਧਰਤੀ ਕਰਮਾਂ ਵਾਲੀ ਐ।
ਧਰਤੀ ਕਰਮਾਂ ਵਾਲੀ ਐ, ਉਹ ਧਰਤੀ ਕਰਮਾਂ ਵਾਲੀ ਐ।
ਜਿੱਥੇ ਜਾਏ ਬਹੇ ਗੁਰ ਮੇਰਾ, ਉਹ ਧਰਤੀ ਭਾਗਾਂ ਵਾਲੀ ਐ, ਧਰਤੀ ਕਰਮਾਂ ਵਾਲੀ ਐ।
ਜਿੱਥੇ ਜਾਏ ਬਹੇ ਗੁਰ ਮੇਰਾ, ਧਰਤੀ ਕਰਮਾਂ ਵਾਲੀ ਐ, ਧਰਤੀ ਕਰਮਾਂ ਵਾਲੀ ਐ।
ਜਾਏ ਬਹਿ ਗੁਰ ਮੇਰਾ, ਉਹ ਧਰਤੀ ਕਰਮਾਂ ਵਾਲੀ ਐ, ਉਹ ਧਰਤ ਨਸੀਬਾਂ ਵਾਲੀ ਐ।
ਉਹ ਧਰਤ ਨਸੀਬਾਂ ਵਾਲੀ ਐ, ਧਰਤੀ ਕਰਮਾਂ ਵਾਲੀ ਐ।
ਉਹ ਧਰਤੀ ਕਰਮਾਂ ਵਾਲੀ ਐ, ਉਹ ਧਰਤੀ ਨਸੀਬਾਂ ਵਾਲੀ ਐ।
ਧਰਤ ਨਸੀਬਾਂ ਵਾਲੀ ਐ, ਉਹ ਧਰਤ ਨਸੀਬਾਂ ਵਾਲੀ ਐ।
ਉਹ ਧਰਤੀ ਕਰਮਾਂ ਵਾਲੀ ਐ, ਧਰਤ ਨਸੀਬਾਂ ਵਾਲੀ ਐ।
ਉਹ ਧਰਤੀ ਕਰਮਾਂ ਵਾਲੀ ਐ, ਉਹ ਧਰਤੀ ਨਸੀਬਾਂ ਵਾਲੀ ਐ।
ਨਸੀਬਾਂ ਵਾਲੀ ਐ, ਉਹ ਅੰਤਰ ਦੀਪਾਂ ਵਾਲੀ ਐ।
ਦੀਪਾਂ ਵਾਲੀ ਐ, ਉਹ ਧਰਤ ਦੀਪਾਂ ਵਾਲੀ ਐ।
ਜਿੱਥੇ ਜਾਏ ਬਹੇ ਗੁਰ ਮੇਰਾ, ਉਹ ਧਰਤੀ ਭਾਗਾਂ ਵਾਲੀ ਐ, ਧਰਤੀ ਕਰਮਾਂ ਵਾਲੀ ਐ।
ਜਾਏ ਬਹਿ ਗੁਰ ਮੇਰਾ, ਉਹ
ਧਰਤੀ ਕਰਮਾਂ ਵਾਲੀ ਐ, ਧਰਤੀ ਭਾਗਾਂ ਵਾਲੀ ਐ।
ਜਾਏ ਬਹਿ ਗੁਰ ਮੇਰਾ, ਉਹ ਧਰਤੀ ਸੀਮਾਂ ਵਾਲੀ ਐ, ਉਹ ਧਰਤੀ ਕਰਮਾਂ ਵਾਲੇ ਐ।
ਸਾ ਧਰਤ ਪਈ ਹਰਿਆਵਲੀ, ਧਰਤ ਪਈ ਹਰਿਆਵਲੀ।
ਉਹ ਧਰਤ ਪਈ ਹਰਿਆਵਲੇ, ਧਰਤ ਪਈ ਹਰਿਆਵਲੇ, ਧਰਤ ਪਈ ਹਰਿਆਵਲੇ, ਉਹ ਧਰਤ ਪਈ ਹਰਿਆਵਲੇ।
ਜਿੱਥੇ ਸਤਿਗੁਰ ਬੈਠਾ ਜਾਏ ਸੇ ਜੰਤ ਪਏ ਹਰਿਆਵਲੇ, ਜੰਤ ਪਏ ਹਰਿਆਵਲੇ।
ਜੰਤ ਪਏ ਹਰਿਆਵਲੇ ਦੇ, ਜੰਤ ਪਏ ਹਰਿਆਵਲੇ, ਜੰਤ ਪਏ ਹਰਿਆਵਲੇ ਦੇ, ਜੰਤ ਪਏ ਹਰਿਆਵਲੇ।
ਏ ਜੰਤ ਪਏ ਹਰਿਆਵਲੇ, ਜੰਤ ਪਏ ਹਰਿਆਵਲੇ।
ਜੰਤ ਪਏ ਹਰਿਆਵਲੇ, ਜੰਤ ਪਏ ਹਰਿਆਵਲੇ।
ਜਿਨ੍ਹਾਂ ਸਤਿਗੁਰੂ ਦੇਖਿਆ ਆਏ ਸੇ ਜੰਤ ਪਏ ਹਰਿਆਵਲੇ, ਜੰਤ ਪਏ ਹਰਿਆਵਲੇ।
ਸਤਿਗੁਰ ਦੇਖਿਆ ਜਾਏ ਜੰਤ
ਪਏ ਹਰਿਆਵਲੇ, ਜੰਤ ਪਏ ਹਰਿਆਵਲੇ।
ਗੁਰ ਦੇਖਿਆ ਜਾਏ ਜੇ ਜੰਤ
ਪਏ ਹਰਿਆਵਲੇ,
ਜੰਤ ਪਏ ਹਰਿਆਵਲੇ।
ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਗੁਰ ਸਿੱਖੀ ਸੋ ਥਾਨ ਪਾਲਿਆ।
ਗੁਰਮੁਖ ਲਾਵਾ।
ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਮਹਾਂਪੁਰਖਾਂ ਦਾ ਆਉਣਾ, ਦੁਨੀਆ ਤੇ ਜਾਣਾ ਵੀ ਵੱਖਰਾ ਤੇ ਆਉਣਾ ਵੀ ਵੱਖਰਾ। ਮਰਤਾ ਮਰਤਾ ਜੱਗ ਮੂਆ, ਮਰ ਵੀ ਨਾ ਜਾਣਿਆ ਕੋਏ। ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਜਿਸ ਮਰਨੇ ਤੇ ਜੱਗ ਡਰੈ, ਮੇਰੇ ਮਨ ਆਨੰਦ।
ਮਰਨੇ ਹੀ ਤੇ ਪਾਈਆ ਪੂਰਨ ਪਰਮਾ, ਹੋਏ ਬਰਕਤ ਰਹੇ ਵਿੱਚ ਕਾਂਸੀ, ਹੋਏ ਬਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ। ਜਿਨ੍ਹਾਂ ਨੇ ਮਹਾਂਪੁਰਖਾਂ ਦਾ ਬਚਨ ਕਮਾਇਆ, ਮਹਾਂਪੁਰਖ ਸੰਤ ਬਾਬਾ ਸੰਤੋਖ ਸਿੰਘ ਜੀ ਨੇ ਮਹਾਂਪੁਰਖ ਬਾਬਾ ਕਿਸ਼ਨ ਸਿੰਘ ਦਾ ਬਚਨ ਕਮਾਇਆ। ਉਹ ਹਰ ਕੇ ਸੇਵਕ ਜੋ ਹਰਿ ਪਾਏ, ਤਿਨ ਕੀ ਕਥਾ ਨਿਰਾਲੀ ਰੇ। ਅਬ ਨ ਜਾਵੈ
ਕਬਹੂ ਮਰਤੇ ਨਿਸਤਾਰੀ ਰੇ।
ਪਾਰ ਬ੍ਰਹਮ ਉਹਨਾਂ ਦਾ ਆਉਣਾ ਵੱਖਰਾ ਤੇ ਜਾਣਾ ਵੀ ਵੱਖਰਾ। ਆਵਣ ਆਏ ਸ੍ਰਿਸ਼ਟ ਮੈਂ ਵੈਸੇ ਤਾਂ ਦੁਨੀਆ, लोग कहते हैं बदलता है जमाना अक्सर, मर्द वो है जो जमाने को बदल देते हैं। ਓ ਫਤਿਹਗੜ੍ਹ ਸਾਹਿਬ ਦੀ ਧਰਤੀ ਜਿੱਥੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਮਾਂ ਗੁਜਰੀ ਨੇ ਸਾਰਾ ਕੁਝ ਬਦਲ ਕੇ ਰੱਖ ਦਿੱਤਾ। ਉਹਨਾਂ ਤਸਵੀਰ ਬਦਲੀ, ਤਕਦੀਰ ਬਦਲੀ, ਉਹ ਬਦਲੀ ਨਹੀਂ, ਅੱਜ ਵੀ ਬਦਲੀ ਜਾਂਦੀ ਹੈ। ਆਉ ਆਇਆ ਦੂਰੋਂ ਚੱਲ ਕੇ ਮੈਂ, ਤੱਕੀ ਤੋਂ ਸਰਨਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਤੇਰਾ ਸਭੇ ਦੁੱਖ
ਗਵਾਏ ਜੀਓ।
ਅੱਜ ਵੀ ਦੁੱਖ ਦਲਿੱਦਰ ਇੱਥੇ ਮਿਟਦੇ ਨੇ। ਧਨ ਵਾਲਿਆਂ ਨੂੰ ਧੰਨ, ਓ ਪੁੱਤਰਾਂ ਦੇ ਦਾਨੀ ਨੇ ਪੁੱਤਰ ਵਾਰ ਕੇ ਉਹ ਤੁਹਾਨੂੰ ਆਪਣੇ ਪੁੱਤਰ ਬਣਾਇਆ। ਕਦੀ ਆਪਾਂ ਬਣੇ ਆ? ਨਹੀਂ ਬਣੇ। ਉਹ ਇਨ ਪੁੱਤਰਨ ਕੇ ਸੀਸ ਪਰ ਵਾਰ
ਦੀਏ ਚਾਰ
ਚਾਰ ਮੁਏ ਤੋ
ਕਿਆ ਹੁਆ ਜੋ ਜੀਵਤ ਕਈ ਹਜ਼ਾਰ।
ਓ ਆ ਸਾਹਮਣੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਡੈਣਾ ਕੰਧਾਂ ਵਿੱਚ ਚਣਾਏ ਗਏ। ਆ ਗੱਲ ਕਹਿ ਦਿੱਤੀ, ਕੂੜ ਖੁੱਟੇ ਨਾਨਕਾ ਓੜਕ ਸੱਚ ਰਹੀ। ਇੱਕ ਹਿੰਦੀ ਦਾ ਕਵੀ ਲਿਖਦਾ, ਗੁਰੂ ਗੋਬਿੰਦ ਕੇ ਬੱਚੇ ਉਮਰ ਮੇਂ ਥੇ ਲੇਕਿਨ ਕੱਚੇ। ਉਹ ਜੋਰਾਵਰ ਜ਼ੋਰ ਸੇ ਬੋਲਾ, जोरावर जोर से बोला, फतेह सिंह शोर से बोला, हमें निज पंथ प्यारा है, हमें गुरु ग्रंथ प्यारा है। हमारे देश की जय हो, पिता दशमेश की जय हो। किसी ने कहता ऋषियों का देश, किसी ने कह दिया मुनियों का देश, किसी ने कहा भगतों का देश। ओ ਅੱਜ ਦੇਸ਼ ਦੇਸ਼ ਨਾ ਹੁੰਦਾ ਜੇਕਰ ਪਿਤਾ ਦਸ਼ਮੇਸ਼ ਨਾ ਹੁੰਦਾ। ਆਓ ਮੈਂ ਸਮਾਪਤੀ ਵਾਲੇ ਪਾਸੇ ਜਾਵਾਂ। ਓ ਸਾਹਿਬਜ਼ਾਦਿਆਂ ਨੇ ਤਕਦੀਰ ਤੇ ਤਸਵੀਰ ਬਦਲ ਦਿੱਤੀ। ਬਾਜਾਂ ਵਾਲੇ ਮਾਹੀ ਨੇ, ਉਹ ਜਿਨ ਕੀ ਜਾਤ ਬਰਨ ਕੁਲ ਮਾਹੀ, ਜਿਨ ਕੀ ਜਾਤ ਬਰਨ ਕੁਲ ਮਾਹੀ,
ਜਾਤ ਪਰਨ ਕੁਲ ਮਾਹੀ, ਜਾਤ ਪਰਨ ਜਿਨ ਕੀ ਜਾਤ ਪਰਨ ਕੁਲ ਮਾਹੀ,
ਉਹ ਸਰਦਾਰੀ ਨਾ ਭਈ ਕੇ ਤਾਹੀ, ਇਨਹੀ ਕੋ ਸਰਦਾਰ ਬਣਾਊ, ਤਬੇ ਗੋਬਿੰਦ ਸਿੰਘ।
ਨਾਮ ਕਹਾਉ।
ਜਿਨ੍ਹਾਂ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨਾ ਭਈ ਕਿਦਾਹੀ, ਇਨਹੀ ਕੋ ਸਰਦਾਰ ਬਣਾਊ, ਤਬੇ ਗੋਬਿੰਦ ਸਿੰਘ ਨਾਮ ਕਹਾਊ। ਮੈਂ ਮਹਾਂਪੁਰਖਾਂ ਨੂੰ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੀ ਫਲਵਾੜੀ ਵੱਲੋਂ ਦਾਸ ਭਾਈ ਮਣੀ ਸਿੰਘ ਜੀ ਪਹੇਵੇ ਵਾਲੇ, ਬਾਬਾ ਦਰਸ਼ਨ ਸਿੰਘ ਜੀ, ਮਹਾਂਪੁਰਖ ਸੰਤ ਬਾਬਾ ਸੰਤੋਖ ਸਿੰਘ ਜੀ ਨੂੰ ਸ਼ਹਿਨਸ਼ਾਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ, ਨਾਲੇ ਅਰਦਾਸ ਕਰਦਾ, ਇਹੋ ਜਿਹੇ ਮਹਾਂਪੁਰਖਾਂ ਨੂੰ ਸਤਿਗੁਰੂ ਸਮੇਂ ਤੋਂ ਸਮੇਂ ਇਹ ਧਰਤੀ ਤੇ ਭੇਜਦਾ ਰਹੀਂ, ਉਹ ਧਰਤੀ ਤੇ ਆਉਂਦੇ ਰਹਿਣ ਤੇ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਰਹਿਣ। ਉਹ ਧਰਤੀ ਸੋਹਣੀ ਲੱਗਦੀ ਐ, ਧਰਤੀ ਸੋਹਣੀ ਲੱਗਦੀ ਐ,
ਉਹ ਧਰਤੀ ਸੋਹਣੀ ਲੱਗਦੀ ਐ, ਉਹ ਧਰਤੀ ਸੋਹਣੀ ਲੱਗਦੀ ਐ।
ਜਿੱਥੇ ਬੈਠਣ ਸੰਤ ਪਿਆਰੇ, ਉਹ ਧਰਤੀ ਸੋਹਣੀ ਲੱਗਦੀ ਐ, ਧਰਤੀ ਸੋਹਣੀ ਲੱਗਦੀ ਐ।
ਜਿੱਥੇ ਬਹਿ ਗੁਰੂ ਜਾਏ, ਉਹ ਧਰਤੀ ਸੋਹਣੀ
ਲੱਗਦੇ ਐ, ਉਹ ਧਰਤੀ ਸੋਹਣੀ ਲੱਗਦੀ ਐ। ਗੁਰ ਬੈਠੇ ਆਏ, ਉਹ ਧਰਤੀ ਸੋਹਣੀ ਲੱਗਦੀ ਐ, ਉਹ ਧਰਤੀ ਸੋਹਣੀ ਲੱਗਦੀ ਐ।
ਪੁਰਬਲੇ ਕਰਮ ਅੰਕਰ ਜਾ ਪ੍ਰਗਟੇ ਭੇਟੇ ਪੁਰਖ ਰਸਕ ਬਿਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਗੀ ਜਾਗੀ। ਮੈਂ ਕਿਹਾ ਸੀ ਵੀ ਪਹਿਲਾਂ ਟਾਈਮ ਅਨਾਉਂਸ ਕਰ ਦਿਓ, ਮੈਂ ਉਨੇ ਕੁ ਟਾਈਮ ਦੇ ਵਿੱਚ ਹੀ ਮਾਫੀ ਮੰਗ ਲੂੰਗਾ। ਇੰਨਾ ਕੁ ਸ਼ਬਦ ਬੋਲਦਿਆਂ ਸਾਧ ਸੰਗਤ ਦੇ ਅਣਜਾਣ ਬੱਚੇ ਕੋਲੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਖਿਮਾ ਕਰਨੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ Baba Mani Singh Ji Pehowa ਵਾਲੇ, ਜਿਹੜੇ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਵੱਲੋਂ ਵਰਸਾਏ ਹੋਏ ਨੇ। ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਮਾਫੀ ਵੀ ਚਾਹੁੰਦੇ ਹਾਂ ਕਿ ਘੱਟ ਸਮਾਂ ਉਹਨਾਂ ਨੂੰ ਦੇ ਸਕੇ ਹਾਂ। ਅਤੇ ਹੁਣ ਬੇਨਤੀ ਕਰਦੇ ਹਾਂ ਢਾਡੀ ਜਥਾ ਗਿਆਨੀ ਸੁਖਪ੍ਰੀਤ ਸਿੰਘ ਜੀ ਖਾਲਸਾ ਪਲਾਸੌਰ ਵਾਲੇ, ਉਹ ਚਾਰ ਵਜੇ ਤੱਕ ਆਪਣਾ ਜਿਹੜਾ ਪ੍ਰੋਗਰਾਮ ਢਾਡੀ ਬਾਰਾਂ ਰਾਹੀਂ ਜੋ ਸੰਗਤਾਂ ਨੂੰ ਨਿਹਾਲ ਕਰਨਗੇ ਅਤੇ ਮਹਾਂਪੁਰਖਾਂ ਨੂੰ ਸ਼ਰਧਾ ਅਤੇ ਸਤਿਕਾਰ ਭੇਟ ਕਰਨਗੇ। ਤੋਂ ਪਹਿਲਾਂ ਬੇਨਤੀ ਹੈ ਕਿ ਢਾਡੀ ਜਥੇ ਤੋਂ ਬਾਅਦ ਅਸੀਂ ਕੋਈ ਸਨਮਾਨ ਕਰਨੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਢਾਡੀ ਜਥਾ ਦੀ ਸਮਾਪਤੀ ਵੇਲੇ ਸਾਰੇ ਪਹੁੰਚਣ ਦੀ ਕਿਰਪਾਲਤਾ ਕਰਨੀ। ਟਾਈਮ ਟੀ ਵੀ ਵਾਲੇ ਉਹ ਵੀ ਆ ਜਾਣ, ਜੋੜੇ ਘਰ ਵਾਲੇ, ਖੂਨਦਾਨ ਕੈਂਪ ਵਾਲੇ, ਮੈਡੀਕਲ ਕੈਂਪ ਵਾਲੇ, ਹਲਵਾਈ ਦੀਪ ਸਿੰਘ ਜੀ ਸੱਜੋਂ, ਅਮਰਜੀਤ ਸਿੰਘ ਸੁੱਜੋਂ, ਕ੍ਰਿਸ਼ਨ ਹਲਵਾਈ ਜੀ, ਸਵੀਟ ਸਾਹਿਬ ਲੁਧਿਆਣਾ ਲੁਧਿਆਣਾ ਵਾਲੇ, ਫੁੱਲਾਂ ਦੀ ਸੇਵਾ ਵਾਲੇ, ਪੰਜਾਬ ਲਾਈਟ ਵਾਲੇ, ਰਾਜੂ ਸਾਊਂਡ ਵਾਲੇ ਲੁਧਿਆਣਾ, ਬਾਬਾ ਮਨਜੀਤ ਸਿੰਘ ਜੀ ਚੂੜਪੁਰ ਵਾਲੇ, ਉਹਨਾਂ ਦੇ ਸੇਵਾਦਾਰ ਜਿਹੜੇ ਰਿਕਾਰਡਿੰਗ ਦੀ ਸੇਵਾ ਕਰ ਰਹੇ ਨੇ, ਉਹ ਵੀ ਇਹ ਜਿਹੜਾ ਸਮਾਂ ਢਾਡੀ ਜਥਾ ਲੱਗਣਾ, ਇਹ ਤੋਂ ਬਾਅਦ ਚਾਰ ਵਜੇ ਦੇ ਕਰੀਬ ਸਾਰੇ ਆ ਜਾਣ, ਫਿਰ ਸਾਰਿਆਂ ਦਾ ਇਕੱਠਾ ਸਨਮਾਨ ਕਰਾਂਗੇ। ਸੰਤ ਬਾਬਾ ਭੁਪਿੰਦਰ ਸਿੰਘ ਜੀ ਦਮਦਮੀ ਟਕਸਾਲ ਸੱਧਰ ਵਾਲਾ, ਉਹਨਾਂ ਦੇ ਸਿੰਘ ਆਏ ਨੇ। ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ, ਬਾਬਾ ਬਕਾਲਾ ਸਾਹਿਬ, ਉਹਨਾਂ ਦਾ ਉਹਨਾਂ ਦੇ ਵੀ ਸਿੰਘ ਆਏ ਨੇ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਬਾਬਾ ਬਲਜਿੰਦਰ ਸਿੰਘ ਜੀ ਅਤੇ ਪੂਰੇ ਸਾਰੀ ਸਾਧ ਸੰਗਤ ਵੱਲੋਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਆ ਕੇ ਹਾਜ਼ਰੀ ਲਵਾਈ ਹੈ। ਧੰਨਵਾਦ ਕਰਦੇ ਹਾਂ Baba Mani Singh Ji Pehowa ਵਾਲੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਜੋ ਸੰਗਤਾਂ ਦੇ ਵਿੱਚ ਕੀਰਤਨ ਕਥਾ ਕੀਤੀ ਹੈ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਕਿਉਂਕਿ ਮਹਾਂਪੁਰਖਾਂ ਦਾ ਸੰਤ ਬਾਬਾ ਸੰਤੋਖ ਸਿੰਘ ਜੀ, ਸੰਤ ਬਾਬਾ ਦਰਸ਼ਨ ਸਿੰਘ ਜੀ, ਮੌਜੂਦਾ ਮੁਖੀ ਸੰਤ ਬਾਬਾ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦਾ ਪਿਆਰ ਸਾਰਿਆਂ ਨਾਲ ਬਣਿਆ ਹੋਇਆ। ਸਦਾ ਹੀ ਹਰ ਇੱਕ ਜੋ ਜਿੱਥੇ ਜਿੱਥੇ ਵੀ ਪ੍ਰੋਗਰਾਮ ਹੁੰਦੇ ਨੇ, ਇਹ ਆਪ ਵੀ ਜਾਂਦੇ ਨੇ ਅਤੇ ਮਹਾਂਪੁਰਖ ਸਾਰੇ ਹਾਜ਼ਰੀ ਲਾਉਣ ਮਹਾਂਪੁਰਖਾਂ ਦੀ ਜੋ ਬਰਸੀ ਸਮਾਗਮ ਨੇ ਉਹਨਾਂ 'ਤੇ ਆਉਂਦੇ ਨੇ। ਬੜਾ ਆਨੰਦ ਆਪਾਂ ਨੇ ਸਵੇਰ ਤੋਂ ਮਾਣਿਆ ਸਾਰੀਆਂ ਸੰਗਤਾਂ ਨੇ। ਫੇਰ ਬੇਨਤੀ ਹੈ ਕਿ ਜਿੰਨੀਆਂ ਕੁ ਸੰਗਤਾਂ ਇੱਧਰ ਉੱਧਰ ਤੁਰੀਆਂ ਫਿਰਦੀਆਂ ਨੇ, ਆਪਾਂ ਸਮਾਪਤੀ ਦਾ ਸਮਾਂ ਹੈ ਅਤੇ ਸਾਰੇ ਸਮਾਪਤੀ ਵੇਲੇ ਆਪਾਂ ਜੋ ਦਰਬਾਰ ਸਾਹਿਬ ਹੈ ਆਪਣਾ ਪੰਡਾਲ ਵਿੱਚ ਆ ਕੇ ਸਜਣ ਦੀ ਕਿਰਪਾਲਤਾ ਕਰੋ, ਤਾਂ ਜੋ ਆਪਾਂ ਇਹ ਸਮਾਗਮਾਂ ਨੇ ਜੋ ਮੈਂ ਪਹਿਲਾਂ ਮਹਾਂਪੁਰਖ ਵੀ ਕਹਿ ਰਹੇ ਸੀ ਕਹਿ ਰਹੇ ਸੀ ਕਿ ਜਿਹੜਾ ਸੰਗਤ ਵਿੱਚ ਆਇਆ ਅਤੇ ਮਹਾਂਪੁਰਖਾਂ ਦਾ ਆਸ਼ੀਰਵਾਦ ਉਹ ਲੈ ਕੇ ਜਾਊਗਾ। ਲੰਗਰ ਆਪਾਂ ਨੇ ਛਕ ਲਿਆ ਸਾਰਿਆਂ ਨੇ ਅਤੇ ਹੁਣ ਪੰਡਾਲ ਵਿੱਚ ਆ ਕੇ ਜਿਹੜੀ ਸੰਗਤ ਹੈ, ਸੰਗਤ ਕਰਕੇ ਆਪਾਂ ਇੱਥੋਂ ਆਪਣੇ ਲਾਹੇ ਖੱਟੀਏ ਤਾਂ ਜੋ ਆਪਣਾ ਜੀਵਨ ਹੈ ਉਹ ਸਫਲ ਹੋ ਜਾਵੇ, ਕਿਉਂਕਿ ਮਹਾਂਪੁਰਖਾਂ ਵੱਲੋਂ ਇੱਕ ਇੱਕ ਸ਼ਬਦ ਕੀਮਤੀ ਹੈ। ਜੋ ਵੀ ਆਪਾਂ ਨੂੰ ਸੁਣਦੇ ਆਪਾਂ ਇੱਕ ਵੀ ਸ਼ਬਦ ਆਪਣੇ ਕੰਨਾਂ ਵਿੱਚ ਪੈ ਜਾਵੇ, ਮੈਂ ਸਮਝਦਾ ਕਿ ਪਾਰ ਉਤਾਰਾ ਇਨਸਾਨ ਦਾ ਹੋ ਸਕਦਾ। ਮਹਾਂਪੁਰਖਾਂ ਨੇ, ਬਾਬਾ ਸੰਤੋਖ ਸਿੰਘ ਜੀ ਨੇ ਏਕ ਨਹੀਂ ਅਨੇਕਾਂ ਹੀ ਲੋਕਾਂ ਨੂੰ ਤਾਰਿਆ। ਹਰ ਇੱਕ ਬਿਮਾਰੀ ਦਾ ਜੋ ਵੀ ਆਇਆ ਮਹਾਂਪੁਰਖਾਂ ਕੋਲ, ਉਹਨੂੰ ਠੀਕ ਕਰਕੇ ਭੇਜਿਆ। ਉਹਨਾਂ ਦਾ ਬੜਾ ਸਤਿਕਾਰ ਮਾਣ ਹਰ ਇੱਕ ਦਾ ਮਹਾਂਪੁਰਖ ਇੱਥੇ ਆਇਆਂ ਦਾ ਕਰਦੇ ਸੀ। ਅਤੇ ਮੈਂ ਸਮਝਦਾ ਕਿ ਹਰ ਇੱਕ ਅੱਜ ਇੱਕ ਇੱਕ ਜੋ ਬਾਬਾ ਜੀ ਦਾ ਸੇਵਕ ਹੈ, ਇੱਕ ਇੱਕ ਨਾਲ ਗੱਲ ਕਰੀਏ ਤਾਂ ਮੈਂ ਸਮਝਦਾ ਕਈ ਕਈ ਕਹਾਣੀਆਂ ਮਹਾਂਪੁਰਖਾਂ ਦੇ ਦੋ ਸਾਥ ਦੀਆਂ ਨੇ ਉਹ ਦੱਸਦੇ ਨੇ। ਅਤੇ ਮੈਂ ਹੁਣ ਬੇਨਤੀ ਕਰਦਾ ਢਾਡੀ ਜਥਾ ਗਿਆਨੀ ਸੁਖਪ੍ਰੀਤ ਸਿੰਘ ਜੀ ਖਾਲਸਾ, ਉਹ ਪਲਾਸੌਰ ਵਾਲੇ, ਉਹ ਆਪਣੇ ਨਾਲ।